ਅੱਜ ਅਮਰੀਕਾ ਦੇ ਵਿੱਚ ਜਿਹੜੀ ਸਟਾਕ ਮਾਰਕੀਟ ਆ, ਉਹ ਆਪਾਂ ਜੇ ਸਿੰਪਲ ਭਾਸ਼ਾ ਦੇ ਵਿੱਚ ਕਹੀਏ ਤਾਂ ਉਹਦਾ ਧੂੰਆਂ ਨਿਕਲ ਗਿਆ ਹੈ। S&P index 6% ਦੇ ਕਰੀਬ ਡਾਊਨ ਗਿਆ ਆ। ਡਾਊ ਜੋਨ ਇੰਡਸਟਰੀਅਲ 2200 ਪੁਆਇੰਟ ਡਾਊਨ ਗਿਆ। ਇਹ ਉਸ ਟਾਈਮ ਵਾਪਰਿਆ ਜਿਸ ਟਾਈਮ ਦੇ ਉੱਤੇ ਚਾਈਨਾ ਨੇ ਇਹ ਕਿਹਾ ਵੀ ਅਸੀਂ 34% ਟੈਰਿਫ ਲਾਣ ਜਾ ਰਹੇ ਹੈਗੇ ਆ। ਜਿਸ ਤਰ੍ਹਾਂ ਵੀ ਅਮਰੀਕਾ ਨੇ ਸਾਡੇ ਤੇ ਲਾਇਆ, ਅਸੀਂ ਵੀ ਉਹਨਾਂ ਦੇ ਉੱਤੇ ਲਾਣ ਜਾ ਰਹੇ ਹੈਗੇ ਆ। ਸੋ ਉਹਨੂੰ ਦੇਖਦੇ ਹੋਏ ਅੱਜ ਜਿਹੜੀ ਸਟਾਕ ਮਾਰਕੀਟ ਆ, ਉਹ ਬਹੁਤ ਹੀ ਜ਼ਿਆਦਾ ਡਾਊਨ ਗਈ ਹੈਗੀ ਆ। ਕੱਲ ਵੀ ਬਹੁਤ ਜ਼ਿਆਦਾ ਡਾਊਨ ਗਈ ਸੀ ਤੇ ਟ੍ਰਿਲੀਅਨਸ ਆਫ ਡਾਲਰ ਜਿਹੜਾ ਆ ਸਟਾਕ ਮਾਰਕੀਟ ਚੋਂ ਵਾਈਪ ਆਊਟ ਹੋ ਗਿਆ। ਬਹੁਤ ਸਾਰੇ ਲੋਕਾਂ ਦੀਆਂ 401(k) plans, retirement plans, ਉਹਨਾਂ ਦਾ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਭੱਠਾ ਬਹਿ ਗਿਆ ਹੈਗਾ। ਸੋ ਪ੍ਰੈਜ਼ੀਡੈਂਟ ਟਰੰਪ ਹੁਣਾਂ ਨੇ ਰੀਸੈਂਟਲੀ ਇਹ ਵੀ ਕਿਹਾ ਆ ਵੀ ਜੋ ਮੈਂ ਟੈਰਿਫ ਲਾਣ ਜਾ ਰਿਹਾ ਆ, ਇਹਦਾ ਜਿਹੜਾ ਅਸਰ ਆ, ਪੋਜ਼ਿਟਿਵ ਅਸਰ 2 ਸਾਲਾਂ ਬਾਅਦ ਤੁਹਾਨੂੰ ਪਤਾ ਲੱਗੂਗਾ। ਸੋ 2 ਸਾਲਾਂ ਦੇ ਵਿੱਚ ਕੀ ਕੁਝ ਵਾਪਰੂਗਾ, ਇਹ ਤਾਂ ਬਹੁਤ ਲੰਮਾ ਸਮਾਂ ਹੈਗਾ ਅਮਰੀਕਾ ਵਰਗੇ ਮੁਲਕ ਦੇ ਲਈ।
ਜੀ ਜੀ
ਪਰ ਅੱਜ ਦੀ ਜਿਹੜੀ ਮੇਨ ਨਿਊਜ਼ ਆ ਪੂਰੀ ਦੁਨੀਆ ਦੇ ਵਿੱਚ ਪਈ ਜਿਹੜੀ ਸਟਾਕ ਮਾਰਕੀਟ ਆ keep on falling, falling, like ਜਿੱਦਾਂ ਅੰਬ ਡਿੱਗਦਾ ਨਾ ਟਰੀ ਤੋਂ, ਉਦਾਂ ਬਹੁਤ ਤੇਜ਼ੀ ਦੇ ਨਾਲ ਜਿਹੜੀ ਡਿੱਗੀ ਆ। ਕੱਲ ਵੀ 16 1700 ਪੁਆਇੰਟ ਡਾਊਨ ਸੀ, ਅੱਜ ਵੀ 2200 ਦੇ ਕਰੀਬ ਪੁਆਇੰਟਸ ਡਾਊਨ ਗਈ ਹੈਗੀ ਆ।
ਜੀ ਬਿਲਕੁਲ, ਦੁਨੀਆ ਭਰ ਦੇ ਵਿੱਚ ਇਹ ਚਰਚਾ, ਬਿਲਕੁਲ ਹਰਜੋਤ ਸਿੰਘ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਦੁਨੀਆ ਭਰ ਦੇ ਵਿੱਚ ਇਸ ਗੱਲ ਦੀ ਚਰਚਾ ਕਿ ਅਮਰੀਕਨ ਜਿਹੜੀ ਸਟਾਕ ਮਾਰਕੀਟ ਆ ਉਹ ਖੜੂਗੀ ਆਖਿਰ ਕਿੱਥੇ, ਕਿਉਂਕਿ ਲਗਾਤਾਰ ਲਗਾਤਾਰ ਗਿਰਾਵਟ ਆ ਔਰ ਇਹ ਸਭ ਤੋਂ ਵੱਡੀ ਇੱਕ ਅਹਿਮ ਮੋੜ ਹੁੰਦਾ ਜੇ ਇਕਨੋਮੀ ਦੀ ਭਾਸ਼ਾ ਦੇ ਵਿੱਚ ਸਮਝੀਏ, ਅਰਥ ਸ਼ਾਸਤਰ ਦੀ ਭਾਸ਼ਾ ਦੇ ਵਿੱਚ ਸਮਝੀਏ ਕਿ ਜਦੋਂ ਤੁਹਾਡਾ ਬਾਜ਼ਾਰ ਦੇ ਵਿੱਚੋਂ ਜਦੋਂ ਭਰੋਸਾ ਡਿੱਗਦਾ ਲੋਕਾਂ ਦਾ, ਤਾਂ ਉਹ ਕੋਈ ਬਹੁਤਾ ਚੰਗਾ ਸੰਕੇਤ ਨਹੀਂ ਮੰਨਿਆ ਜਾਂਦਾ। ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਨਾ ਸਿਰਫ ਅਮਰੀਕੀ ਇਕਨੋਮੀ ਦੇ ਉੱਤੇ ਬਲਕਿ ਜਿੰਨੀਆਂ ਵੀ ਹੋਰ ਦੁਨੀਆ ਭਰ ਦੀਆਂ ਇਕਨੋਮੀਆਂ ਜਾਂ ਇੱਧਰਲੇ ਮੁਲਕਾਂ ਦੀਆਂ ਜਿਹੜੀਆਂ ਇਕਨੋਮੀਆਂ, ਚਾਹੇ ਯੂਰਪ ਦੇ ਮੁਲਕ ਨੇ, ਚਾਹੇ ਉਹ ਕੈਰੇਬੀਅਨ ਮੁਲਕ ਨੇ, ਉਹਨਾਂ ਦੀ ਇਕਨੋਮੀ ਤੇ ਵੀ ਇਸ ਦਾ ਅਸਰ ਪੈਣ ਤੋਂ ਆਪਾਂ ਇਨਕਾਰ ਜਿਹੜਾ ਉਹ ਨਹੀਂ ਕਰ ਸਕਦੇ।